ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਦਿਨ ਗੁਰੂ ਅਮਰਦਾਸ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਨੂੰ ਕਿਹਾ, ਬੇਟਾ, ਅਸੀਂ ਤੇਰੇ ਉੱਤੇ ਪ੍ਰਸੰਨ ਹਾਂ, ਹੁਣ ਜੋ ਕੁਝ ਤੇਰੀ ਇੱਛਾ ਹੈ ਮੰਗ ਲੈ। ਪਿਤਾ ਜੀ ਨੂੰ ਪ੍ਰਸੰਨ ਵੇਖ ਕੇ ਬੀਬੀ ਜੀ ਨੇ ਕਿਹਾ, ਪਿਤਾ ਜੀ, ਤੁਸਾਂ ਮੈਨੂੰ ਸਭ ਕੁਝ ਬਖਸ਼ਿਆ ਹੈ ਅਤੇ ਮੈਂ ਸੰਤੁਸ਼ਟ ਹਾਂ, ਪਰ ਜੇਕਰ ਕੁਝ ਹੋਰ ਵਧੇਰੇ ਕਿਰਪਾ ਕਰਨੀ ਚਾਹੁੰਦੇ ਹੋ ਤਾਂ ਇਹ ਕਿਰਪਾ ਕਰੋ ਕਿ ਗੁਰਿਆਈ ਗੱਦੀ ਦੀ ਦਾਤ ਜਿਹੜੀ ਤੁਸਾਂ ਮੇਰੇ ਪਤੀ ਜੀ ਨੂੰ ਬਖਸ਼ੀ ਹੈ, ਇਹ ਮੇਰੇ ਘਰ ਵਿੱਚ ਹੀ ਰਹੇ, ਬਾਹਰ ਨਾ ਜਾਵੇ। ਬੀਬੀ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਪੁੱਤਰੀ, ਇਹ ਸੇਵਕ ਦੀ ਦਾਤ ਹੈ। ਤੁਸਾਂ ਚੱਲਦੇ ਪਾਣੀ ਨੂੰ ਬੰਨ ਮਾਰਿਆ ਹੈ, ਜਿਸ ਦਾ ਫਲ ਦੁੱਖ ਹੁੰਦਾ ਹੈ। ਗੁਰਿਆਈ ਤੇਰੇ ਘਰ ਵਿੱਚ ਹੀ ਰਹੇਗੀ, ਪਰ ਇਸ ਵਿੱਚ ਦੁੱਖ ਤੇ ਕਲੇਸ਼ ਬਣੇ ਰਹਿਣਗੇ। ਉਪਰੰਤ ਸਾਰੇ ਪਰਿਵਾਰ ਅਤੇ ਸਿੱਖਾਂ, ਪੁੱਤਾਂ, ਭਾਈਆਂ ਨੂੰ।